ਸਤਿ ਸ਼੍ਰੀ ਅਕਾਲ, Punjab News ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਕਿਸਾਨ Shubhkaran ਦੀ ਬਰਸੀ ਮੌਕੇ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਤੇ ਸ਼ਹੀਦੀ ਸਮਾਗਮਾਂ ਦਾ ਆਯੋਜਨ। ਕਿਸਾਨਾਂ ਦਾ ਹੋਇਆ ਭਾਰੀ ਇਕੱਠ। ਪਿੰਡ ਬੱਲੋ ਵਿਖੇ ਸਥਾਪਿਤ Shubhkaran ਦੀ ਮੂਰਤੀ ਤੋਂ ਚੁੱਕਿਆ ਗਿਆ ਪਰਦਾ। ਐਸਜੀਪੀਸੀ ਦੀ ਅੰਤਰਿਮ ਕਮੇਟੀ ਨੇ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਕੀਤਾ ਨਾਮਨਜ਼ੂਰ। ਕਮੇਟੀ ਦਾ 5 ਮੈਂਬਰੀ ਵਫਦ ਧਾਮੀ ਨਾਲ ਕਰੇਗਾ ਮੁਲਾਕਾਤ, ਫੈਸਲੇ ਨੂੰ ਵਾਪਸ ਲੈਣ ਦੀ ਕਰੇਗਾ ਅਪੀਲ। ਸੱਜਣ ਕੁਮਾਰ ਦੀ ਸਜ਼ਾ ਦਾ ਫੈਸਲਾ ਹੁਣ 25 ਫਰਵਰੀ ਨੂੰ। ਰਾਊਜ਼ ਐਵੇਨਿਊ ਕੋਰਟ ਨੇ ਬਚਾਅ ਪੱਖ ਨੂੰ 2 ਦਿਨਾਂ ਦੇ ਅੰਦਰ ਲਿਖਤੀ ਦਲੀਲਾਂ ਪੇਸ਼ ਕਰਨ ਦਾ ਦਿੱਤਾ ਨਿਰਦੇਸ਼। ਪੀੜਤ ਧਿਰ ਨੇ ਕਿਹਾ, ਸਾਨੂੰ ਇਨਸਾਫ ਦੀ ਪੂਰੀ ਆਸ। ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦਾ ਵਿਰੋਧੀਆਂ ਨੂੰ ਮੋੜਵਾਂ ਜਵਾਬ, ਕਿਹਾ ਦਿੱਲੀ ਦੀ ਹਾਲਤ ਵਿਗਾੜਨ ਵਾਲੇ ਹੁਣ ਸਾਨੂੰ ਨਾ ਕਰਨ ਸਵਾਲ, ਹਰ ਵਾਅਦਾ ਹੋਵੇਗਾ ਪੂਰਾ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਨੌਜਵਾਨ ਕਿਸਾਨ Shubhkaran ਦੀ ਬਰਸੀ ਮੌਕੇ ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰਾਂ ਤੇ ਸ਼ਹੀਦੀ ਸਮਾਗਮਾਂ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਿਸਾਨ ਤੇ ਆਮ ਲੋਕਾਂ ਨੇ ਸ਼ਿਰਕਤ ਕੀਤੀ। ਉਧਰ Shubhkaran ਦੇ ਜੱਦੀ ਪਿੰਡ ਬਠਿੰਡਾ ਦੇ ਬੱਲੋ ਵਿਖੇ ਸਥਾਪਿਤ Shubhkaran ਦੀ ਮੂਰਤੀ ਤੋਂ ਪਰਦਾ ਚੁੱਕਿਆ ਗਿਆ। ਭਾਵੁਕ ਮਾਹੌਲ ਵਿੱਚ Shubhkaran ਨੂੰ ਉਸ ਦੇ ਪਰਿਵਾਰ ਤੇ ਕਿਸਾਨਾਂ ਨੇ ਯਾਦ ਕੀਤਾ। ਇਸ ਦੌਰਾਨ ਸ਼ੰਭੂ ਸਰਹੱਦ ਤੇ ਕਿਸਾਨਾਂ ਨੇ ਏਕੇ ਦਾ ਪ੍ਰਗਟਾਵਾ ਕਰਦਿਆਂ ਕਿਹਾ ਕਿ Shubhkaran ਦੀ ਸ਼ਹਾਦਤ ਅਜਾਈਂ ਨਹੀਂ ਜਾਵੇਗੀ, ਅਸੀਂ ਮੰਗਾਂ ਮਨਵਾ ਕੇ ਹੀ ਹਟਾਂਗੇ। ਕਿਸਾਨੀ ਅੰਦੋਲਨ 2 ਦੌਰਾਨ ਸ਼ਹੀਦ ਹੋਏ ਨੌਜਵਾਨ ਕਿਸਾਨ Shubhkaran ਸਿੰਘ ਦੀ ਬਰਸੀ ਮੌਕੇ ਭਾਰੀ ਇਕੱਠ ਹੋਇਆ। ਸ਼ੰਭੂ, ਖਨੌਰੀ ਅਤੇ ਰਤਨਪੁਰਾ ਬਾਰਡਰ ਤੇ ਸ਼ਹੀਦੀ ਸਮਾਗਮਾਂ ਦਾ ਆਯੋਜਨ ਹੋਇਆ। ਇਸ ਮੌਕੇ Shubhkaran ਦੇ ਜੱਦੀ ਪਿੰਡ ਬੱਲੋਂ ਵਿਖੇ ਸਥਾਪਿਤ Shubhkaran ਦੀ ਮੂਰਤੀ ਤੋਂ ਪਰਦਾ ਚੁੱਕਿਆ ਗਿਆ। ਭਾਵੁਕ ਮਾਹੌਲ ਵਿੱਚ Shubhkaran ਨੂੰ ਉਸ ਦੇ ਪਰਿਵਾਰ ਤੇ ਕਿਸਾਨਾਂ ਨੇ ਯਾਦ ਕੀਤਾ। ਇਸ ਦੌਰਾਨ ਸ਼ੰਭੂ ਮੋਰਚੇ ਤੇ ਹੋਏ ਸ਼ਹੀਦੀ ਸਮਾਗਮ ਵਿੱਚ ਕਿਸਾਨ ਆਗੂਆਂ ਨੇ ਕਿਹਾ ਕਿ Shubhkaran ਦੀ ਸ਼ਹੀਦੀ ਅਜਾਈਂ ਨਹੀਂ ਜਾਣ ਦਿੱਤੀ ਜਾਵੇਗੀ, ਕਿਸਾਨ ਆਪਣੀਆਂ ਮੰਗਾਂ ਮਨਵਾ ਕੇ ਹੀ ਘਰ ਜਾਣਗੇ।
इस लड़ाई को जरूर जीतेंगे। और अंत में एक जरूर विनती करूंगा, जो हमारे दोनों फोरम बार बार विनती कर चुके हैं, सरदार जगजीत सिंह dallewal जी भी ये बात कहते हैं कि अगर पूरे देश में कोई भी किसान साथी, कोई भी किसान संगठन का नेता, कोई भी बुद्धिजीवी यदि msp गारंटी कानून के संबंध में या हमारी अन्य मांगों के संबंध में कोई सकारात्मक सुझाव हमें देना चाहता है तो हम दिल खोल के खुले मन से उसका स्वागत करेंगे। तीनों मोर्चों पे, दाता सिंह वाला खनौरी मोर्चे पे, शंभू मोर्चे पे, रतनपुरा मोर्चे पे आके वो साथी अपने सुझाव दे सकते हैं। ईमेल के माध्यम से या फोन के माध्यम से भी सुझाव दे सकते हैं। सारे सकारात्मक सुझावों का स्वागत किया जाएगा। और अंत में यह कह के अपनी बात खत्म करता हूं कि जिस दिन देश के सभी किसानों की 23 की 23 फसलों की 100% msp पर खरीद करने का गारंटी कानून बनेगा, वो भाई Shubhkaran सिंह जी को सच्ची श्रद्धांजलि होगी। वो हमारे किसान आंदोलन 1 और किसान आंदोलन 2 के शहीदों को सच्ची श्रद्धांजलि होगी और इस लड़ाई को अंजाम तक पहुंचाएंगे। परमात्मा का, वाहेगुरु का, प्रकृति का आशीर्वाद रहना चाहिए।
ਇਸ ਮੌਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਉਹ ਇਕਜੁੱਟ ਨੇ, ਕੇਂਦਰ ਨੂੰ ਸਾਡੀਆਂ ਮੰਗਾਂ ਮੰਨਣੀਆਂ ਹੀ ਪੈਣਗੀਆਂ। ਦੱਸਣਯੋਗ ਹੈ ਕਿ ਕਿਸਾਨ Shubhkaran ਦੀ ਪਿਛਲੇ ਸਾਲ ਹਰਿਆਣਾ ਪੁਲਿਸ ਨਾਲ ਝੜਪ ਦੌਰਾਨ ਗੋਲੀ ਲੱਗਣ ਕਾਰਨ ਮੌਤ ਹੋਈ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੌਰਾਨ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਨੂੰ ਮਨਜ਼ੂਰ ਨਹੀਂ ਕੀਤਾ ਗਿਆ। ਇਸ ਦੀ ਜਾਣਕਾਰੀ ਕਮੇਟੀ ਵੱਲੋਂ ਦਿੱਤੀ ਗਈ। ਮੁੱਖ ਸਕੱਤਰ ਕੁਲਵੰਤ ਸਿੰਘ ਮੰਨਨ ਨੇ ਕਿਹਾ ਕਿ ਕਮੇਟੀ ਦਾ 5 ਮੈਂਬਰੀ ਵਫਦ ਹਰਜਿੰਦਰ ਸਿੰਘ ਧਾਮੀ ਨੂੰ ਮਿਲੇਗਾ ਅਤੇ ਉਹਨਾਂ ਨੂੰ ਮੁੜ ਤੋਂ ਆਪਣੇ ਫੈਸਲੇ ਤੇ ਵਿਚਾਰ ਕਰਨ ਦੀ ਅਪੀਲ ਕਰੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਸਤੀਫੇ ਤੋਂ ਬਾਅਦ ਸ਼ੁੱਕਰਵਾਰ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ। ਮੀਟਿੰਗ ਦੌਰਾਨ ਧਾਮੀ ਦਾ ਅਸਤੀਫਾ ਮਨਜ਼ੂਰ ਨਹੀਂ ਕੀਤਾ ਗਿਆ। ਕਮੇਟੀ ਨੇ ਧਾਮੀ ਨੂੰ ਮੁੜ ਤੋਂ ਆਪਣੇ ਫੈਸਲੇ ਤੇ ਵਿਚਾਰ ਕਰਨ ਲਈ ਕਿਹਾ ਹੈ। ਕਮੇਟੀ ਦਾ 5 ਮੈਂਬਰੀ ਵਫਦ ਹੁਣ ਹਰਜਿੰਦਰ ਸਿੰਘ ਧਾਮੀ ਨੂੰ ਮਿਲੇਗਾ। ਇਸ ਬਾਰੇ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦਿਆਂ ਕਮੇਟੀ ਮੈਂਬਰਾਂ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣ ਦਾ ਫੈਸਲਾ ਹਰਜਿੰਦਰ ਸਿੰਘ ਧਾਮੀ ਦਾ ਨਹੀਂ, ਸਗੋਂ ਪੂਰੀ ਕਮੇਟੀ ਦਾ ਸੀ।
ਮਤਾ ਹੈਗਾ ਕਿ ਅੱਜ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਪਿਛਲੀ ਦਿਨੀ ਦਿੱਤੇ ਅਸਤੀਫੇ ਉੱਪਰ ਦੀਰਘ ਵਿਚਾਰ ਉਪਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਿਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਚੱਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ। ਉਹਨਾਂ ਵੱਲੋਂ ਕੀਤੇ ਗਈਆਂ ਸੇਵਾਵਾਂ ਦੀ ਭਰਪੂਰ ਸ਼ਲਾਘਾ ਕਰਦਿਆਂ ਮਹਿਸੂਸ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦਿੱਤਾ ਹੈ, ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ, ਕਿਉਂਕਿ ਸਿੰਘ ਸਾਹਿਬਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਜਾਂਚ ਪੜਤਾਲ ਉਪਰੰਤ ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਹੈ। ਇਸ ਲਈ ਸਿੰਘ ਸਾਹਿਬਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾ ਮੁਕਤ ਕਰਨ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ, ਬਲਕਿ ਸਮੁੱਚੀ ਅੰਤਰਿਮ ਕਮੇਟੀ ਵੱਲੋਂ ਕੀਤਾ ਗਿਆ ਹੈ। ਅੱਜ ਦੀ ਇਕੱਤਰਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ ਅਸਤੀਫੇ ਉੱਪਰ ਵਧੇਰੇ ਵਿਚਾਰ ਕਰਨ ਲਈ ਪੈਂਡਿੰਗ ਜਿਹੜਾ ਅਸਤੀਫਾ ਕਰਦੇ ਹਾਂ, ਉਹਨਾਂ ਨੂੰ ਮੁੜ ਸੇਵਾਵਾਂ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਵਫਦ ਜਿਹੜੇ ਮੈਂਬਰ ਸਾਰੇ ਅੰਤਰਿਮ ਕਮੇਟੀ ਦੇ ਆ ਤੇ ਬਲਦੇਵ ਸਿੰਘ ਜੀ ਕਲਿਆਣ ਯੂਨੀਅਨ ਮੀਤ ਪ੍ਰਧਾਨ, ਬੀਬੀ ਹਰਜਿੰਦਰ ਕੌਰ ਜੀ, ਸੁਰਜੀਤ ਸਿੰਘ ਤੁਗਲਵਾਲਾ, ਬਲਦੇਵ ਸਿੰਘ ਕਿਆਮਪੁਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਤਰਿਮ ਕਮੇਟੀ ਦੇ ਮੈਂਬਰ ਆ ਉਹ ਜਾ ਸਕਦੇ ਆ।
ਸਾਰੇ ਉਹ ਵੀ ਜਾ
ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ, ਕਮੇਟੀ ਮਿਲੇਗੀ। ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ। ਸਾਡੀ ਜਿਹੜੀ ਕਮੇਟੀ ਹੈ, ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਉਹ ਕਮੇਟੀ ਜਿਹੜੀ ਹੈ ਜਾਏਗੀ ਧਾਮੀ ਸਾਹਿਬ ਕੋਲ, ਉਹਨਾਂ ਨੂੰ ਬੇਨਤੀ ਕਰੇਗੀ, ਕਿਉਂਕਿ ਉਹਨਾਂ ਦੀਆਂ ਵੱਡੀਆਂ ਸੇਵਾਵਾਂ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ, ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੇਵਾਵਾਂ ਉਹਨਾਂ ਨੇ ਦਿੱਤੀਆਂ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੀ ਤੁਸੀਂ ਇਹ ਸੇਵਾਵਾਂ ਮੁੜ ਕੇ ਜਿਹੜੀ ਹੈ ਜਾਰੀ ਰੱਖੋ ਤਾਂ ਕਿ ਕੌਮ ਦਾ, ਪੰਥ ਦਾ ਜਿਹੜਾ ਭਲਾ ਹੋਵੇ।
ਜ਼ਿਕਰਯੋਗ ਹੈ ਕਿ 3 ਦਿਨ ਪਹਿਲਾਂ ਧਾਮੀ ਨੇ ਆਪਣਾ ਅਸਤੀਫਾ ਸ਼੍ਰੀ ਅਕਾਲ ਤਖਤ ਸਾਹਿਬ ਦਫ਼ਤਰ ਵਿਖੇ ਸੌਂਪ ਦਿੱਤਾ ਸੀ, ਜਿਸ ਤੋਂ ਬਾਅਦ ਅਕਾਲੀ ਦਲ ਦਾ ਵਫਦ ਬੀਤੇ ਦਿਨੀ ਧਾਮੀ ਨੂੰ ਮਨਾਉਣ ਲਈ ਗਿਆ ਸੀ। ਫਿਲਹਾਲ ਵੇਖਣਾ ਹੋਵੇਗਾ ਕਿ ਹੁਣ ਅੰਤਰਿਮ ਕਮੇਟੀ ਦੀ ਅਪੀਲ ਤੇ ਧਾਮੀ ਆਪਣੇ ਅਸਤੀਫੇ ਬਾਰੇ ਕੀ ਫੈਸਲਾ ਕਰਦੇ ਨੇ। ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਮੁਹਿੰਮ ਦੇ ਦਾਅਵਿਆਂ ਤੇ ਕੁਝ ਆਗੂਆਂ ਵੱਲੋਂ ਸਵਾਲ ਚੁੱਕੇ ਜਾਣ ਤੋਂ ਬਾਅਦ ਅਕਾਲੀ ਦਲ ਨੇ ਮੋੜਵਾਂ ਜਵਾਬ ਦਿੱਤਾ ਹੈ। ਪਾਰਟੀ ਦੇ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕਿਹਾ ਕਿ ਭਰਤੀ ਪ੍ਰਕਿਰਿਆ ਪੂਰੀ ਤਰ੍ਹਾਂ ਪਾਰਦਰਸ਼ੀ ਤਰੀਕੇ ਨਾਲ ਮੁਕੰਮਲ ਹੋਈ ਹੈ। ਸੁਧਾਰ ਲਹਿਰ ਵਾਲੇ ਕੁਝ ਆਗੂ ਅਜਿਹੇ ਬਿਆਨ ਦੇ ਕੇ ਪਾਰਟੀ ਨੂੰ ਢਾਹ ਲਗਾ ਰਹੇ ਨੇ, ਜਿਸ ਨੂੰ ਸਹਿਣ ਨਹੀਂ ਕੀਤਾ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਬੀਤੇ ਰੋਜ਼ 33 ਲੱਖ ਹੋਰ ਮੈਂਬਰਾਂ ਨੂੰ ਪਾਰਟੀ ਨਾਲ ਜੋੜੇ ਜਾਣ ਦਾ ਦਾਅਵਾ ਕੀਤਾ ਸੀ। ਇਸ ਤੋਂ ਬਾਅਦ ਵਿਰੋਧੀਆਂ ਨੇ ਇਸ ਨੂੰ ਬੋਗਸ ਭਰਤੀ ਮੁਹਿੰਮ ਕਿਹਾ ਸੀ। ਹੁਣ ਇਸ ਉੱਤੇ ਅਕਾਲੀ ਆਗੂਆਂ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਅਕਾਲੀ ਦਲ ਦੀ ਨਵੀਂ ਭਰਤੀ ਮੁਹਿੰਮ ਨੂੰ ਪੂਰੀ ਤਰ੍ਹਾਂ ਪਾਰਦਰਸ਼ੀ ਦੱਸਦੇ ਹੋਏ ਸੀਨੀਅਰ ਆਗੂ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਸੁਧਾਰ ਲਹਿਰ ਦੇ ਕੁਝ ਆਗੂਆਂ ਨੂੰ ਕਰੜੇ ਹੱਥੀਂ ਲਿਆ। ਉਹਨਾਂ ਕਿਹਾ ਕਿ ਪਾਰਟੀ ਨੇ ਇਹਨਾਂ ਲਈ ਬਹੁਤ ਕੁਝ ਕੀਤਾ ਹੈ, ਪਰ ਇਹ ਹੁਣ ਅਜਿਹੇ ਬਿਆਨ ਦੇ ਰਹੇ ਨੇ ਜਿਸ ਨਾਲ ਪਾਰਟੀ ਨੂੰ ਢਾਹ ਲੱਗ ਰਹੀ ਹੈ।
ਵਧਾਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਜੋ ਭਰਤੀ ਮੁਹਿੰਮ ਸ਼ੁਰੂ ਕੀਤੀ ਸੀ, ਉਹ ਬੜੀ ਉਤਸ਼ਾਹ ਦੇ ਨਾਲ, ਬੜੀ ਜੋਸ਼ ਦੇ ਨਾਲ ਤੇ ਬਹੁਤ ਸਹੀ ਢੰਗ ਨਾਲ ਬਿਲਕੁਲ ਪਾਰਦਰਸ਼ੀ ਉਹ ਭਰਤੀ ਸ਼ੁਰੂ ਕੀਤੀ ਗਈ ਸੀ। ਤਕਰੀਬਨ 20 ਤਰੀਕ ਤੱਕ ਉਹਦਾ ਸਮਾਂ ਸੀਗਾ, ਜਿਹਦੇ ਵਿੱਚ 33 ਲੱਖ ਦੇ ਕਰੀਬ ਉਹਦੀ ਜੋ ਭਰਤੀ ਸਲਿੱਪਾਂ ਨੇ ਉਹ ਵੱਖ-ਵੱਖ ਹਲਕਾ ਇੰਚਾਰਜ ਸਾਹਿਬਾਨਾਂ ਕੋਲੇ, ਵੱਖ-ਵੱਖ ਜਥੇਬੰਦੀ ਦੇ ਆਗੂ ਸਾਹਿਬਾਨਾਂ ਕੋਲ ਪਹੁੰਚੀਆਂ ਨੇ ਤੇ ਉਹ ਬੜੇ ਗੰਭੀਰਤਾ ਦੇ ਨਾਲ, ਬੜੇ ਇਮਾਨਦਾਰੀ ਦੇ ਨਾਲ ਇਕੱਲੇ ਇਕੱਲੇ ਪਿੰਡ ਪਿੰਡ ਜਾ ਕੇ, ਇਕੱਲੇ ਇਕੱਲੇ ਸ਼ਹਿਰ ਵਾਈਜ਼, ਵਾਰਡ ਵਾਈਜ਼ ਜਾ ਕੇ, ਮੁਹੱਲਿਆਂ ਵਾਈਜ਼ ਜਾ ਕੇ, ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਾ ਕੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਚਲਾ ਰਹੇ ਨੇ ਤੇ ਬੜੀ ਸਫਲਤਾਪੂਰਨ ਤਕਰੀਬਨ ਇਹ ਭਰਤੀ ਚੱਲ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਕਈ ਸੁਧਾਰ ਲਹਿਰ ਦੇ ਆਗੂ ਜਾਂ ਹੋਰ ਕਈ ਆਗੂ ਸਾਹਿਬਾਨ ਆਪਣੀ ਫਰਸਟ੍ਰੇਸ਼ਨ ਕੱਢਣ ਦੇ ਲਈ ਅਕਾਲੀ ਦਲ ਦੀ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਭਰਤੀ ਬੋਗਸ ਹੋ ਰਹੀ ਹੈ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਉਹਨਾਂ ਲੀਡਰਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਲੰਬੇ ਸਮੇਂ ਤੋਂ ਜਿੰਨੀਆਂ ਜਿੰਨੀ ਸਾਡੀਆਂ ਉਮਰਾਂ ਨੇ, ਉਹਨਾਂ ਨਾਲ ਸਮਾਂ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ 'ਚ ਹੋ ਗਿਆ ਆਨੰਦ ਮਾਣਦਿਆਂ ਨੂੰ, ਕਿ ਤੁਸੀਂ ਉਸ ਟਾਈਮ ਇਹ ਭਰਤੀ ਇਹ ਬੋਗਸ ਕਰਦੇ ਸੀ?
ਜਦ ਦੇ ਅਸੀਂ ਅਕਾਲੀ ਦਲ ਦੇ ਵਿੱਚ ਆਏ ਹਾਂ, ਜਦ ਦੇ ਅਸੀਂ ਅਕਾਲੀ ਦਲ ਦੀ ਸੇਵਾ ਸ਼ੁਰੂ ਕੀਤੀ ਆ, ਅਸੀਂ ਬਿਲਕੁਲ ਇਮਾਨਦਾਰੀ ਦੇ ਨਾਲ ਜਦੋਂ ਵਿਦਿਆਰਥੀ ਵਿੰਗ ਸੀਗੇ, ਯੂਥ ਦੇ ਵਿੱਚ ਸੀ, ਯੂਥ ਦੀ ਭਰਤੀ ਕੀਤੀ। ਹੁਣ ਹਲਕੇ ਵਾਈਜ਼ ਜਾ ਕੇ ਪਿੰਡ ਪਿੰਡ ਇਕੱਲੇ ਇਕੱਲੇ ਵਾਰਡ ਵਾਈਜ਼ ਜਾ ਕੇ ਭਰਤੀ ਸ਼ੁਰੂ ਕੀਤੀ ਤੇ ਕੰਮ ਮੁਕੰਮਲ ਆ। ਤੇ ਕੱਲ੍ਹ ਮਾਨਯੋਗ ਚੀਮਾ ਸਾਹਿਬ ਨੇ ਦੱਸਿਆ ਵੀ 33 ਲੱਖ ਦੇ ਕਰੀਬ ਮੈਂਬਰਸ਼ਿਪ ਗਈ ਆ ਭਰਤੀ, ਤੇ ਤਕਰੀਬਨ 25 ਤਰੀਕ ਨੂੰ ਉਹ ਸਾਰੀਆਂ ਸਲਿੱਪਾਂ ਵਾਪਸ ਆਉਣਗੀਆਂ, ਡੈਲੀਗੇਟ ਦੀ ਚੋਣ ਹੋ ਜਾਣੀ ਆ। ਸੋ ਇਸ ਕਰਕੇ ਉਹਨਾਂ ਆਗੂਆਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਬਿਲਕੁਲ ਪਾਰਦਰਸ਼ੀ ਢੰਗ ਨਾਲ ਇਹ ਭਰਤੀ ਹੋ ਰਹੀ ਆ। ਇਹ ਉਹਨਾਂ ਦੇ ਮਨ ਦੀ ਬੁਖਲਾਹਟ ਆ। ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਨੂੰ ਦੇਖਦੇ ਹੋਏ ਉਹਨਾਂ ਦੇ ਮਨ 'ਚ ਬਹੁਤ ਵੱਡੀ ਬੁਖਲਾਹਟ ਆ।
ਜ਼ਿਕਰਯੋਗ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੀਤੇ ਰੋਜ਼ 33 ਲੱਖ ਨਵੇਂ ਮੈਂਬਰਾਂ ਨੂੰ ਪਾਰਟੀ ਨਾਲ ਜੋੜਨ ਦਾ ਦਾਅਵਾ ਕੀਤਾ ਸੀ। ਹਾਲਾਂਕਿ ਟੀਚਾ 50 ਲੱਖ ਮੈਂਬਰਾਂ ਦਾ ਰੱਖਿਆ ਗਿਆ ਸੀ। ਫਿਲਹਾਲ ਵੇਖਣਾ ਹੋਵੇਗਾ ਕਿ ਸੁਧਾਰ ਲਹਿਰ ਵਾਲੇ ਆਗੂ ਅੱਗੇ ਕੀ ਰਣਨੀਤੀ ਅਪਣਾਉਂਦੇ ਨੇ। ਤਖਤ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਦਿੱਤੇ ਇੱਕ ਬਿਆਨ ਤੇ ਅਕਾਲੀ ਆਗੂਆਂ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਉਹ ਲੋਕ ਸਨਮਾਨਿਤ ਕਰ ਰਹੇ ਨੇ ਜਿਨ੍ਹਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਸਾਹਮਣੇ ਖੜ੍ਹ ਕੇ ਝੂਠ ਬੋਲਿਆ। ਪੰਥ ਤੁਹਾਡੇ ਇਹ ਡਰਾਮੇ ਦੇਖ ਰਿਹਾ ਹੈ ਤੇ ਇਸ ਨੂੰ ਲੈ ਕੇ ਸਿੱਖ ਸੰਗਤ ਵਿੱਚ ਭਾਰੀ ਰੋਸ ਹੈ। ਬੀਤੇ ਦਿਨੀ ਗਿਆਨੀ ਹਰਪ੍ਰੀਤ ਸਿੰਘ ਨੇ ਦੋ ਵੱਖ-ਵੱਖ ਸਮਾਗਮਾਂ ਵਿੱਚ ਸ਼ਿਰਕਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਮਾੜੀ ਹਾਲਤ ਲਈ ਕੁਝ ਅਕਾਲੀ ਆਗੂਆਂ ਨੂੰ ਜ਼ਿੰਮੇਵਾਰ ਦੱਸਿਆ ਸੀ, ਜਿਸ ਤੋਂ ਬਾਅਦ ਹੁਣ ਅਕਾਲੀ ਦਲ ਨੇ ਪਲਟਵਾਰ ਕੀਤਾ ਹੈ। ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਨੇ ਕਿਹਾ ਕਿ ਜਿਹੜੇ ਲੋਕਾਂ ਨੇ ਸ਼੍ਰੀ ਅਕਾਲ ਤਖਤ ਦੀ ਫਸੀਲ ਸਾਹਮਣੇ ਖੜ੍ਹ ਕੇ ਸ਼ਰੇਆਮ ਝੂਠ ਬੋਲਿਆ, ਉਹ ਲੋਕ ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਸਨਮਾਨਿਤ ਕਰ ਰਹੇ ਨੇ। ਝਿੰਜਰ ਨੇ ਕਿਹਾ ਕਿ ਗਿਆਨੀ ਜੀ, ਅੱਜ ਸਮੁੱਚਾ ਪੰਥ ਤੁਹਾਨੂੰ ਦੇਖ ਰਿਹਾ ਹੈ, ਸਿੱਖ ਸੰਗਤ ਵਿੱਚ ਭਾਰੀ ਰੋਸ ਹੈ।
ਪਟਿਆਲੇ ਜ਼ਿਲ੍ਹੇ ਦਾ ਹਲਕਾ ਸਨੌਰ ਭੁੰਨਰਹੇੜੀ ਕਸਬਾ, ਸਾਬਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਉੱਥੇ ਅੱਜ ਪਹੁੰਚਦੇ ਨੇ ਤੇ ਸਮਾਗਮ ਦਾ ਪ੍ਰਬੰਧ ਕਰਦੇ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਪ੍ਰੇਮ ਸਿੰਘ ਚੰਦੂਮਾਜਰਾ ਜੀ। ਤੇ ਜਿਹੜੇ ਆਪਣੀ ਸਪੀਚ ਦੇ ਵਿੱਚ ਕਹਿੰਦੇ ਨੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀ ਲਹਿਰ ਅੱਜ ਹਲਕਾ ਸਨੌਰ ਤੋਂ ਸ਼ੁਰੂ ਕਰਨ ਲੱਗੇ ਆ। ਚੰਦੂਮਾਜਰਾ ਸਾਹਿਬ ਕਹਿੰਦੇ ਨੇ ਕਿ ਗਿਆਨੀ ਰਘਬੀਰ ਸਿੰਘ ਜੀ ਸਤਿਕਾਰਯੋਗ ਨੇ ਸਾਡੇ, ਮੇਰੀ ਉਹਨਾਂ ਅੱਗੇ ਵੀ ਬੇਨਤੀ ਆ ਸਿੰਘ ਸਾਹਿਬਾਨ ਅੱਗੇ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਅੱਜ ਇਹ ਸਮਾਗਮ ਦੇ ਵਿੱਚ ਪਹੁੰਚਦੇ ਨੇ ਤੇ ਜਿਹੜੇ ਉਦਣ 2 ਦਸੰਬਰ ਨੂੰ ਤਖਤ ਸਾਹਿਬਾਨ ਤੇ ਉਹ ਫੈਸਲਿਆਂ ਦੇ ਵਿੱਚ ਹੁਕਮ ਸੁਣਾਉਣ ਦੇ ਵਿੱਚ ਨਾਲ ਸ਼ਾਮਲ ਸੀ। ਗਿਆਨੀ ਹਰਪ੍ਰੀਤ ਸਿੰਘ ਜੀ, ਤੁਸੀਂ ਤਾਂ ਇਹ ਜਿਹੜੇ ਲੋਕ ਝੂਠ ਬੋਲ ਕੇ ਆਏ ਸੀ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸੀ, ਜਿਹੜੇ ਗੁਰੂ ਦੇ ਅੱਗੇ ਖੜ੍ਹ ਕੇ ਝੂਠ ਬੋਲ ਗਏ ਕਿ ਅਸੀਂ ਕੋਈ ਬਿਆਨ ਨਹੀਂ ਸੌਦਾ ਸਾਹਿਬ ਦੇ ਹੱਕ 'ਚ ਦਿੱਤਾ ਤੇ ਉਹਦੀਆਂ ਵੀਡੀਓ ਤੱਕ ਅਸੀਂ ਜਨਤਕ ਕਰ ਦਿੱਤੀਆਂ, ਪਰ ਤੁਸੀਂ ਉਹਨਾਂ ਤੋਂ ਅੱਜ ਸਨਮਾਨ ਕਰਵਾ ਰਹੇ ਹੋ। ਤੁਸੀਂ ਕਹਿ ਰਹੇ ਹੋ ਕਿ ਅਕਾਲ ਤਖਤ ਸਾਹਿਬ ਦੀ ਮਰਿਆਦਾ ਬਹਾਲ ਕਰਨ ਦੀ ਅੱਜ ਇੱਥੋਂ ਲਹਿਰ ਤੋਰਾਂਗੇ। ਪਹਿਲਾਂ ਜਿਹੜੇ ਆਗੂਆਂ ਨੇ ਪ੍ਰੋਗਰਾਮ ਰੱਖਿਆ, ਜਿਹੜੇ ਆਗੂ ਤੁਹਾਡਾ ਸਨਮਾਨ ਕਰ ਰਹੇ ਨੇ, ਉਹ ਜਿਹੜਾ ਝੂਠ ਬੋਲ ਕੇ ਆਏ ਸਰੇਆਮ ਗੁਰੂ ਦੇ ਅੱਗੇ, ਉਹਦੀ ਤਾਂ ਕੋਈ ਸਜ਼ਾ ਦੇ ਦਿੰਦੇ, ਪਰ ਨਹੀਂ, ਤੁਹਾਡੇ ਬਿਆਨ ਰੋਜ਼ ਅਕਾਲੀ ਦਲ ਤੇ ਅਕਾਲੀ ਦਲ ਦੀ ਲੀਡਰਸ਼ਿਪ ਦੇ ਖਿਲਾਫ, ਆਮ ਆਦਮੀ ਪਾਰਟੀ, ਹੋਰ ਪਾਰਟੀਆਂ ਜਿਹੜੀਆਂ ਤੁਹਾਡੀ ਜਿਨ੍ਹਾਂ ਨਾਲ ਯਾਰੀ ਹੈ, ਤੁਸੀਂ ਕਹਿੰਦੇ ਹੋ ਕਿ ਮੇਰੀ ਦਿੱਲੀ ਨਾਲ ਤਾਂ ਮੇਰੀ ਯਾਰੀ ਹੈ, ਉਹਨਾਂ ਦੇ ਖਿਲਾਫ ਤੁਹਾਡਾ ਕੋਈ ਬਿਆਨ ਨਹੀਂ ਕੋਈ ਆਉਂਦਾ। ਤੁਸੀਂ ਕਿਹੜੇ ਤਖਤ ਤੇ ਕਿਹੜੀ ਜ਼ਿੰਮੇਵਾਰੀ ਤੇ ਬੈਠੇ ਸੀ, ਇਹ ਵੱਡਾ ਵਿਸ਼ਾ ਹੈ। ਉਸ ਤਖਤ ਤੇ ਤੁਸੀਂ ਬਿਰਾਜਮਾਨ ਸੀ, ਉਹ ਤਾਂ ਤੁਹਾਡੇ ਨਾਲ ਯਾਰੀਆਂ ਪਾਉਂਦੇ ਸੀ। ਜਿੰਨੀ ਨਫ਼ਰਤ ਤੁਸੀਂ ਅਕਾਲੀ ਦਲ ਲੀਡਰ ਪ੍ਰਤੀ ਬੋਲ ਰਹੇ ਹੋ, ਇਹ ਮਨ 'ਚ ਸ਼ੰਕਾ ਪੈਦਾ ਕਰਦੀ ਹੈ ਕਿ ਗੁਰੂ ਨਿਰਣਾ ਕਰੇ ਕਿ ਇੰਨੀ ਨਫ਼ਰਤ ਲੈ ਕੇ ਤੁਸੀਂ ਉੱਥੋਂ ਜਿਹੜੇ ਫੈਸਲੇ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਸੀ, ਕਿ ਉਹ ਬਿਲਕੁਲ ਪੱਖਪਾਤੀ ਨਹੀਂ ਸੀ, ਉਹ ਬਿਲਕੁਲ ਨਿਰਪੱਖ ਸੀ। ਸੋ ਪੂਰੀ ਕੌਮ ਅੱਗੇ ਬੇਨਤੀ ਹੈ ਕਿ ਇਹਨੂੰ ਆਪਾਂ ਸਮਝੀਏ ਕਿ ਇਹ ਕੀ ਸਕ੍ਰਿਪਟ ਹੈ, ਇਹ ਕਿਹੜੀ ਕਹਾਣੀ ਹੈ ਤੇ ਕਿੱਥੋਂ ਸ਼ੁਰੂ ਹੋਈ ਹੈ ਤੇ ਕਿਵੇਂ ਕਿਵੇਂ ਹੁਣ ਸਾਰਾ ਕੁਝ ਪਰਦਾ ਚੱਕਿਆ ਜਾ ਰਿਹਾ, ਸਾਰਾ ਕੁਝ ਸਾਹਮਣੇ ਆ ਰਿਹਾ ਕਿ ਇਹ ਪਿਕਚਰ ਕੁਝ ਕਹਿੰਦੀ ਆ, ਇਹ ਕਹਾਣੀ ਕੁਝ ਕਹਿੰਦੀ ਆ, ਇਹਦੀ ਸਕ੍ਰਿਪਟ ਬਹੁਤ ਮਹੀਨੇ ਪਹਿਲਾਂ ਲਿਖੀ ਗਈ, ਜਿਹੜੀ ਹੌਲੀ ਹੌਲੀ ਸਭ ਦੇ ਸਾਹਮਣੇ ਆ ਰਹੀ ਹੈ।
ਦੱਸਣਯੋਗ ਹੈ ਕਿ ਬੀਤੇ ਦਿਨੀ ਸਨੌਰ ਦੇ ਹਲਕਾ ਭੁੰਨਰਹੇੜੀ ਅਤੇ ਉਸ ਤੋਂ ਇੱਕ ਦਿਨ ਪਹਿਲਾਂ ਦਿੱਲੀ ਵਿਖੇ ਹੋਏ ਸਮਾਗਮ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੇ ਕੁਝ ਅਕਾਲੀ ਆਗੂਆਂ ਤੇ ਜੰਮ ਕੇ ਭੜਾਸ ਕੱਢੀ ਸੀ। ਫਿਲਹਾਲ ਵੇਖਣਾ ਹੋਵੇਗਾ ਕਿ ਝਿੰਜਰ ਦੇ ਬਿਆਨ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ। ਸਿੱਖ ਪਿਓ ਪੁੱਤ ਦੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਐਲਾਨੇ ਜਾ ਚੁੱਕੇ ਸੱਜਣ ਕੁਮਾਰ ਦੀ ਸਜ਼ਾ ਦਾ ਫੈਸਲਾ ਹੁਣ 25 ਫਰਵਰੀ ਨੂੰ ਹੋਵੇਗਾ। ਅੱਜ ਰਾਊਜ਼ ਐਵੇਨਿਊ ਕੋਰਟ ਨੇ ਸਜ਼ਾ ਦਾ ਫੈਸਲਾ ਅੱਗੇ ਪਾ ਦਿੱਤਾ। ਜੱਜ ਕਾਵੇਰੀ ਬਵੇਜਾ ਨੇ ਸ਼ੁੱਕਰਵਾਰ ਨੂੰ ਬਚਾਅ ਪੱਖ ਨੂੰ 2 ਦਿਨਾਂ ਦੇ ਅੰਦਰ ਲਿਖਤੀ ਦਲੀਲਾਂ ਪੇਸ਼ ਕਰਨ ਦਾ ਨਿਰਦੇਸ਼ ਦਿੱਤਾ। ਉਨ੍ਹਾਂ ਕਿਹਾ ਕਿ ਅਸੀਂ 25 ਫਰਵਰੀ ਨੂੰ ਦੁਪਹਿਰ 2 ਵਜੇ ਤੋਂ ਬਾਅਦ ਸੱਜਣ ਕੁਮਾਰ ਦੀ ਸਜ਼ਾ ਬਾਰੇ ਫੈਸਲਾ ਸੁਣਾ ਸਕਦੇ ਹਾਂ। ਉਧਰ ਪੀੜਤ ਪਰਿਵਾਰਾਂ ਨੇ ਇੱਕ ਵਾਰ ਮੁੜ ਤੋਂ ਮੁਲਜ਼ਮ ਨੂੰ ਮੌਤ ਦੀ ਸਜ਼ਾ ਦੇਣ ਦੀ ਮੰਗ ਕੀਤੀ। 41 ਸਾਲ ਪੁਰਾਣੇ ਦੋਹਰੇ ਕਤਲ ਦੇ ਮਾਮਲੇ ਵਿੱਚ ਦੋਸ਼ੀ ਐਲਾਨੇ ਜਾ ਚੁੱਕੇ ਸਾਬਕਾ ਕਾਂਗਰਸੀ ਆਗੂ ਸੱਜਣ ਕੁਮਾਰ ਦੀ ਸਜ਼ਾ ਦਾ ਫੈਸਲਾ ਹੁਣ 25 ਫਰਵਰੀ ਨੂੰ ਸੁਣਾਇਆ ਜਾਵੇਗਾ। ਰਾਊਜ਼ ਐਵੇਨਿਊ ਅਦਾਲਤ ਨੇ ਸੱਜਣ ਕੁਮਾਰ ਖਿਲਾਫ ਸਜ਼ਾ ਬਾਰੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ। ਜੱਜ ਕਾਵੇਰੀ ਬਵੇਜਾ ਨੇ ਸ਼ੁੱਕਰਵਾਰ ਨੂੰ ਬਚਾਅ ਪੱਖ ਨੂੰ 2 ਦਿਨਾਂ ਦੇ ਅੰਦਰ ਲਿਖਤੀ ਦਲੀਲਾਂ ਪੇਸ਼ ਕਰਨ ਦਾ ਹੁਕਮ ਦਿੱਤਾ। ਉਨ੍ਹਾਂ ਕਿਹਾ ਕਿ ਅਸੀਂ 25 ਫਰਵਰੀ ਨੂੰ ਦੁਪਹਿਰ 2 ਵਜੇ ਤੋਂ ਬਾਅਦ ਸੱਜਣ ਕੁਮਾਰ ਦੀ ਸਜ਼ਾ ਬਾਰੇ ਫੈਸਲਾ ਲਵਾਂਗੇ। ਉਧਰ ਪੀੜਤ ਧਿਰ ਦੇ ਆਤਮਾ ਸਿੰਘ ਲੁਬਾਨਾ ਨੇ ਕਿਹਾ ਕਿ ਸਾਨੂੰ ਅਦਾਲਤ ਤੇ ਪੂਰਾ ਭਰੋਸਾ ਹੈ, ਸਾਨੂੰ ਇਨਸਾਫ ਜ਼ਰੂਰ ਮਿਲੇਗਾ। ਅਸੀਂ ਆਪਣੀ ਮੰਗ ਬਾਰੇ ਅਦਾਲਤ ਨੂੰ ਬੇਨਤੀ ਕਰ ਦਿੱਤੀ ਹੈ।
देखो, सज्जन कुमार का केस बहुत दिनों से ये लटक रहा है। 18 तारीख को डेट थी, एकदम से स्ट्राइक हो गई, आर्गूमेंट नहीं हो पाए। फिर आज की डेट थी तो आज भी यही हुआ है कि वकीलों की हड़ताल थी तो वकील उनका पेश नहीं हुआ। जज साहब ने बहुत अच्छा डिसीजन लिया। जज साहब का हम धन्यवाद करना चाहते हैं, कावेरी बजाज जी का, क्योंकि उन्होंने कहा है कि आप अगर आपकी स्ट्राइक चलती रहती तो मैं वेट नहीं करूंगी, आप रिटर्न में आर्गूमेंट अपने फाइल करो। और 25 तारीख की फाइनल उन्होंने वो दी है कि भाई 25 तारीख को मैंने अपना जजमेंट सुना है, 2 बजे उन्होंने कहा है। तो हमें उम्मीद है और हमने एक 19 तारीख को भी हमने पंथक ऑल इंडिया पंथक इकट्ठ किया था, उसमें हमने रेजुलेशन पास किया था कि ये जो केस डिले हो रहे हैं इनको पूरी संगत की तरफ से, पूरे इंडिया के लोग आए थे उस कन्वेंशन में और सभी की ये हाथ खड़े करके उन्होंने समर्थन किया था कि इस केस में सज्जन कुमार को जो है फांसी की सजा होनी चाहिए। महिपालपुर केस में एक केस में नरेश शेरावत को फांसी की सजा हो सकती है, तो सज्जन कुमार के ऊपर सैकड़ों केसेज हैं, हजारों सिखों का कत्ल का आरोप है, इनके खिलाफ 4-4, 5-5 केसेज चल रहे हैं कोर्ट में। तो हमारी सभी की विक्टिम की तरफ से डिमांड है और सारे सिखों की तरफ से, सभी जत्थेबंदियों की तरफ से डिमांड है कि इनको उम्र कैद दी जाए।
ਦੱਸ ਦਈਏ ਕਿ ਦਿੱਲੀ ਦੀ ਰਾਊਜ਼ ਐਵੇਨਿਊ ਅਦਾਲਤ ਇਸ ਮਾਮਲੇ ਵਿੱਚ ਸੱਜਣ ਕੁਮਾਰ ਨੂੰ ਪਹਿਲਾਂ ਹੀ ਦੋਸ਼ੀ ਕਰਾਰ ਦੇ ਚੁੱਕੀ ਹੈ। ਬਸ ਹੁਣ ਸਜ਼ਾ ਦਾ ਐਲਾਨ ਹੋਣਾ ਬਾਕੀ ਹੈ। ਦਿੱਲੀ ਦੀ ਭਾਜਪਾ ਸਰਕਾਰ ਤੇ ਆਮ ਆਦਮੀ ਪਾਰਟੀ ਦੇ ਆਗੂ ਪਹਿਲੇ ਦਿਨ ਤੋਂ ਹੀ ਸ਼ਬਦੀ ਹਮਲੇ ਕਰ ਰਹੇ ਨੇ। ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਦਿੱਲੀ ਦੀ ਭਾਜਪਾ ਸਰਕਾਰ ਤੇ ਔਰਤਾਂ ਨਾਲ ਕੀਤਾ ਵਾਅਦਾ ਤੋੜਨ ਦਾ ਇਲਜ਼ਾਮ ਲਗਾਇਆ। ਉਹਨਾਂ ਕਿਹਾ ਕਿ ਪਹਿਲੀ ਕੈਬਨਿਟ ਵਿੱਚ ਔਰਤਾਂ ਦੀ ਸਨਮਾਨ ਰਾਸ਼ੀ ਬਾਰੇ ਭਾਜਪਾ ਸਰਕਾਰ ਨੇ ਕੋਈ ਫੈਸਲਾ ਨਹੀਂ ਲਿਆ। ਹੁਣ ਇਸ ਤੇ ਭਾਜਪਾ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਪਹਿਲਾਂ ਪੰਜਾਬ ਦੀਆਂ ਔਰਤਾਂ ਨਾਲ ਕੀਤਾ ਵਾਅਦਾ ਪੂਰਾ ਕਰੇ, ਉਸ ਤੋਂ ਬਾਅਦ ਸਵਾਲ ਕਰੇ। ਦਿੱਲੀ ਵਿੱਚ ਭਾਜਪਾ ਦੇ ਸੱਤਾ ਸੰਭਾਲਦੇ ਹੀ ਆਪ ਵੱਲੋਂ ਵੱਖ-ਵੱਖ ਮੁੱਦਿਆਂ ਤੇ ਭਾਜਪਾ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਦੂਜੇ ਪਾਸੇ ਭਾਜਪਾ ਆਗੂ ਵੀ ਹਰ ਸਵਾਲ ਦਾ ਠੋਕਵਾਂ ਜਵਾਬ ਦੇ ਰਹੇ ਨੇ। ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਭਾਜਪਾ ਨੂੰ ਸੱਤਾ ਸੰਭਾਲਦੇ ਹੀ ਔਰਤਾਂ ਨੂੰ 2500 ਰੁਪਏ ਹਰ ਮਹੀਨੇ ਦੇਣ ਬਾਰੇ ਯਾਦ ਕਰਵਾ ਕੇ ਕਿਹਾ ਕਿ ਪਹਿਲੇ ਦਿਨ ਹੀ ਭਾਜਪਾ ਸਰਕਾਰ ਨੇ ਆਪਣੇ ਵਾਅਦੇ ਤੋੜਨੇ ਸ਼ੁਰੂ ਕਰ ਦਿੱਤੇ। ਉਹਨਾਂ ਨੇ ਔਰਤਾਂ ਲਈ ਯੋਜਨਾ ਪਾਸ ਨਹੀਂ ਕੀਤੀ।
कि सरकार बनने के पहले ही दिन भारतीय जनता पार्टी ने अपने वादे तोड़ने शुरू कर दिए, दिल्ली वालों को धोखा देना शुरू कर दिया। पहली कैबिनेट की बैठक हो गई, लेकिन 2500 रुपए हर महीने हर महिला को देने वाली योजना पास नहीं हुई।
ਆਤਿਸ਼ੀ ਦੇ ਇਸ ਬਿਆਨ ਤੇ ਹੁਣ ਭਾਜਪਾ ਦੇ ਸੀਨੀਅਰ ਆਗੂ ਦੁਸ਼ਯੰਤ ਗੌਤਮ ਨੇ ਮੋੜਵਾਂ ਜਵਾਬ ਦਿੱਤਾ ਹੈ। ਉਹਨਾਂ ਕਿਹਾ ਕਿ ਆਪ ਸਾਨੂੰ ਨਸੀਹਤ ਨਾ ਦੇਵੇ, ਪਹਿਲਾਂ ਦੱਸੇ ਕਿ ਆਪ ਨੇ ਪੰਜਾਬ ਦੀਆਂ ਔਰਤਾਂ ਨਾਲ 1000 ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਸੀ, ਉਹ ਹਾਲੇ ਤੱਕ ਪੂਰਾ ਕਿਉਂ ਨਹੀਂ ਕੀਤਾ। ਕੈਗ ਦੀ ਰਿਪੋਰਟ ਬਾਰੇ ਵੀ ਗੌਤਮ ਨੇ ਬਿਆਨ ਦਿੱਤਾ।
आतिशी जी को इसकी चिंता नहीं है कि बहनों महिलाओं के अकाउंट में पैसा पहुंचे, क्योंकि अगर चिंता होती तो पंजाब में 3 साल आज तक इंतजार नहीं करना पड़ता। चिंता होती तो लोकसभा चुनाव दिल्ली में भी कहा था भिजवा देता। उनको चिंता, मुझे लग रहा है उनके अकाउंट में 2500 रुपये आने चाहिए, उसकी चिंता अपने को लगी हुई है। कैग की रिपोर्ट टेबल की जाएगी और जो मोदी जी ने कहा है, जिसने देश को लूटा है उसको बचाया नहीं जाएगा, उससे वो वसूल एक एक पैसा किया जाएगा।
ਭਾਜਪਾ ਦੇ ਸਾਰੇ ਹੀ ਆਗੂ ਹਰ ਗਾਰੰਟੀ ਨੂੰ ਛੇਤੀ ਹੀ ਪੂਰਾ ਕਰਨ ਦੀ ਗੱਲ ਆਖ ਰਹੇ ਨੇ। ਫਿਲਹਾਲ ਵੇਖਣਾ ਹੋਵੇਗਾ ਕਿ ਦਿੱਲੀ ਦੇ ਲੋਕਾਂ ਨੂੰ ਦਿੱਤੀਆਂ ਗਾਰੰਟੀਆਂ ਭਾਜਪਾ ਸਰਕਾਰ ਕਦੋਂ ਤੱਕ ਪੂਰੀਆਂ ਕਰਦੀ ਹੈ।
ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਵਿਰੋਧੀਆਂ ਨੂੰ ਮੋੜਵਾਂ ਜਵਾਬ ਦਿੱਤਾ ਹੈ। ਦਰਅਸਲ ਵੱਖ-ਵੱਖ ਮੁੱਦਿਆਂ ਤੇ ਆਪ ਅਤੇ ਕਾਂਗਰਸ ਵੱਲੋਂ ਦਿੱਲੀ ਦੀ ਭਾਜਪਾ ਸਰਕਾਰ ਨੂੰ ਘੇਰਿਆ ਜਾ ਰਿਹਾ ਹੈ। ਔਰਤਾਂ ਨੂੰ 2500 ਰੁਪਏ ਹਰ ਮਹੀਨੇ ਦੇਣ ਬਾਰੇ ਆਪ ਵੱਲੋਂ ਭਾਜਪਾ ਤੇ ਤੰਜ ਕੱਸੇ ਜਾ ਰਹੇ ਨੇ। ਇਸ ਦੇ ਜਵਾਬ ਵਿੱਚ CM ਰੇਖਾ ਗੁਪਤਾ ਨੇ ਕਿਹਾ ਕਿ ਭਾਜਪਾ ਆਪਣਾ ਹਰ ਵਾਅਦਾ ਪੂਰਾ ਕਰੇਗੀ। ਦਿੱਲੀ ਦੀ ਹਾਲਤ ਵਿਗਾੜਨ ਵਾਲੇ ਹੁਣ ਸਵਾਲ ਨਾ ਕਰਨ। ਸੱਤਾ ਸੰਭਾਲਦੇ ਹੀ ਵਿਰੋਧੀਆਂ ਵੱਲੋਂ ਵੱਖ-ਵੱਖ ਮੁੱਦਿਆਂ ਤੇ ਘੇਰੇ ਜਾਣ ਤੇ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਨ੍ਹਾਂ ਕਿਹਾ ਕਿ ਸਰਕਾਰ ਨੇ ਸੱਤਾ ਸੰਭਾਲਣ ਦੇ ਪਹਿਲੇ ਦਿਨ ਤੋਂ ਹੀ ਕਈ ਫੈਸਲੇ ਲਏ ਨੇ, ਅਸੀਂ ਹਰ ਵਾਅਦਾ ਪੂਰਾ ਕਰਾਂਗੇ। ਕਾਂਗਰਸ ਅਤੇ ਆਪ ਤੇ ਵਰਦਿਆਂ ਮੁੱਖ ਮੰਤਰੀ ਰੇਖਾ ਨੇ ਕਿਹਾ ਕਿ ਕਾਂਗਰਸ ਨੇ 15 ਸਾਲ ਤੇ ਆਮ ਆਦਮੀ ਪਾਰਟੀ ਨੇ 13 ਸਾਲ ਰਾਜ ਕੀਤਾ। ਉਹਨਾਂ ਨੇ ਖੁਦ ਤਾਂ ਕੁਝ ਨਹੀਂ ਕੀਤਾ, ਹੁਣ ਸਾਡੇ ਇੱਕ ਦਿਨ ਦੇ ਕੰਮ ਤੇ ਉਹ ਸਵਾਲ ਕਿਵੇਂ ਚੁੱਕ ਰਹੇ ਨੇ।
देखिए, मैं पूछना चाहती हूँ, 15 साल कांग्रेस का राज रहा, 13 साल आम आदमी पार्टी ने राज किया। अपना कार्यकाल देखने हमें एक दिन में प्रश्न उठाने वाले ये कौन लोग हैं जिन्होंने दिल्ली को बैकफुट पे कर दिया, जिन्होंने दिल्ली का सर्वनाश किया, जिन्होंने दिल्ली की जनता के अधिकारों का हनन किया, जिन्होंने केवल नारे दिए, दिल्ली के लिए काम नहीं किए। आज वो एक दिन पे हम पे उंगली उठाएंगे। ये हम हैं जिन्होंने पहली दिन शपथ लेते ही कैबिनेट की मीटिंग करी और उस कैबिनेट की मीटिंग में आयुष्मान योजना, जो कि आम आदमी पार्टी की सरकार ने रोक रखी थी, लाखों लोगों के अधिकारों का हनन किया हुआ था, 10 लाख रुपए का लाभ सीधा सीधा हमने आयुष्मान को दिल्ली को पहली कैबिनेट की मीटिंग पहले दिन शपथ लेते ही दिया है। ये कोई लोग नहीं है, इन्हें कोई अधिकार नहीं है हमसे प्रश्न करने का। इन्हें अपना गिरेबान झांक के देखना चाहिए। दिल्ली की चिंता अब हम करेंगे। मोदी जी के नेतृत्व में दिल्ली के जो अधिकार हैं वो दिल्ली को दिए जाएंगे। कृपया अपना ध्यान रखें, अपनी पार्टी का ध्यान रखें, उसमें बहुत टूट फूट हो रही है, न जाने कितने लोग खिसकने के लिए तैयार हैं। अरे मैं फिर वही कहूंगी, 15 साल उन्होंने कर लिया, 13 साल उन्होंने कर लिया, हमें क्या, हम अपना एक दिन में जाकर क्या। उन्हें तकलीफ इसी बात की है कि अरे इन्हें तो अपने सारे कमिटमेंट्स याद हैं, पहले दिन ही हम यमुना माई के घाट पे जाकर के यदि प्रण को अपने याद कर रहे हैं तो उन्हें क्या तकलीफ है भाई। हमने अपनी कमिटमेंट्स बार बार दोहरा रहे हैं, मन में दोहरा रहे हैं, कैबिनेट में कर रहे हैं, सारी चीजों पे एक भी कमिटमेंट हमारी अधूरी नहीं रहेगी। 100% दिल्ली के जनता के लिए हमने जो कहा है वो हम करेंगे।
ਮੁੱਖ ਮੰਤਰੀ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਵਿਰੋਧੀਆਂ ਨੂੰ ਆਪਣੀ ਪਾਰਟੀ ਦਾ ਧਿਆਨ ਰੱਖਣਾ ਚਾਹੀਦਾ ਹੈ। ਅਜਿਹੇ ਬਹੁਤ ਸਾਰੇ ਆਗੂ ਨੇ ਜੋ ਪਾਰਟੀ ਛੱਡਣਾ ਚਾਹੁੰਦੇ ਨੇ। ਫਿਲਹਾਲ 27 ਸਾਲਾਂ ਬਾਅਦ ਸੱਤਾ ਹਾਸਲ ਕਰਨ ਵਾਲੀ ਭਾਜਪਾ ਕਦੋਂ ਤੱਕ ਤੇ ਕਿਵੇਂ ਆਪਣੇ ਸਾਰੇ ਵਾਅਦੇ ਪੂਰੇ ਕਰਦੀ ਹੈ, ਇਹ ਵੇਖਣਾ ਦਿਲਚਸਪ ਹੋਵੇਗਾ। ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਸ਼ੁੱਕਰਵਾਰ ਨੂੰ ਆਪਣਾ ਅਹੁਦਾ ਨਹੀਂ ਸੰਭਾਲ ਸਕੇ। ਉਹ ਹੁਣ ਸ਼ਨੀਵਾਰ ਨੂੰ ਆਪਣਾ ਅਹੁਦਾ ਸੰਭਾਲਣਗੇ।
ਵਿਰੋਧੀਆਂ ਵੱਲੋਂ ਯਮੁਨਾ ਦੀ ਸਫਾਈ ਅਤੇ ਮਹਿਲਾ ਸਨਮਾਨ ਰਾਸ਼ੀ ਦੇ ਮੁੱਦੇ ਤੇ ਘੇਰੇ ਜਾਣ ਤੇ ਸਿਰਸਾ ਨੇ ਪਲਟਵਾਰ ਕੀਤਾ। ਸਿਰਸਾ ਨੇ ਕਿਹਾ ਕਿ ਵਿਰੋਧੀ ਧਿਰ ਹਾਰ ਕਾਰਨ ਸਦਮੇ ਵਿੱਚ ਹੈ, ਅਜਿਹੇ ਸਵਾਲ ਕਰਕੇ ਉਹ ਆਪਣੀ ਮਾਨਸਿਕਤਾ ਦਾ ਪ੍ਰਗਟਾਵਾ ਕਰ ਰਹੇ ਨੇ। ਦਿੱਲੀ ਦੇ ਭੋਜਨ ਅਤੇ ਸਪਲਾਈ, ਜੰਗਲ ਅਤੇ ਵਾਤਾਵਰਣ ਉਦਯੋਗ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਅੱਜ ਆਪਣਾ ਅਹੁਦਾ ਨਹੀਂ ਸੰਭਾਲਿਆ, ਜਿਸ ਕਾਰਨ ਵਿਰੋਧੀਆਂ ਵੱਲੋਂ ਸਵਾਲ ਚੁੱਕੇ ਗਏ। ਇਸ ਤੇ ਸਿਰਸਾ ਨੇ ਕਿਹਾ ਕਿ ਸਾਡੀਆਂ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ, ਇਸ ਕਾਰਨ ਉਹ ਅੱਜ ਆਪਣਾ ਅਹੁਦਾ ਨਹੀਂ ਸੰਭਾਲ ਰਹੇ, ਭਲਕੇ ਉਹ ਆਪਣਾ ਅਹੁਦਾ ਸੰਭਾਲਣਗੇ।
अभी आज तो शायद चार्ज ना फिर संभाल पाए, क्योंकि इतनी बैठकें आ गई हैं, इतनी मीटिंगें आ गई हैं। CM साहब ने मीटिंग बुला रखी है, पोल्यूशन के ऊपर हम चर्चा कर रहे हैं कैसे इसको कम किया जाए और बहनों को फ्री सिलेंडर और जो देना है सब्सिडी में, उस पर हमारी चर्चा चल रही है। तो मुझे लगता नहीं कि आज भी चार्ज ले पाएंगे, चार्ज कल पे चले जाएगा। अब
ਯਮੁਨਾ ਦੀ ਸਾਫ਼ ਸਫਾਈ ਤੇ ਕਾਂਗਰਸ ਆਗੂ ਅਲਕਾ ਲਾਂਬਾ ਅਤੇ ਔਰਤਾਂ ਨੂੰ ਸਨਮਾਨ ਰਾਸ਼ੀ ਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੱਲੋਂ ਭਾਜਪਾ ਨੂੰ ਘੇਰੇ ਜਾਣ ਤੇ ਸਿਰਸਾ ਨੇ ਪਲਟਵਾਰ ਕੀਤਾ। ਸਿਰਸਾ ਨੇ ਵਿਰੋਧੀਆਂ ਲਈ ਤਲਖ ਸ਼ਬਦਾਂ ਦੀ ਵਰਤੋਂ ਕੀਤੀ।
अरे छोड़िए, बेचारे डिप्रेशन में, आप उनको जाने दीजिए, उनको थोड़ी देर रेस्ट करने दीजिए। जब भी इंसान हारता, सदमा उसको होता है और सदमा स्वाभाविक है, कोई गलत तो नहीं है, ऐसा नहीं है। उनको पूछिए कि 1000 रुपए मिल गया क्या पंजाब में? हमने वो फाइलें मंगवाई हैं, उन फाइलों से पढ़ रहे हैं कि कैसे कैसे 1000 रुपए बहन बेटियों को दिया ताकि हम यहाँ 2500 दे पाए। तो आतिशी जी को भेज दिया, कहिएगा अगर वो फाइल सीधा भी भेज सकें तो मेहरबानी होगी। हमें बड़ा लंबा पंजाब से मंगवाने घूम के ना आना पड़े, तो आतिशी जी हमें वो फाइल भेजेंगे तो तुरंत हम उसको पढ़ के कार्रवाई कर देंगे। देखिए, मंदिर में दो किस्म के लोग जाते हैं, एक पूजा करने के लिए जाते हैं जिनकी परमात्मा में आस्था होती है, और दूसरे वहां से जूते उठाने के लिए जाते हैं। जो जूते उठाने वाला जा रहा होता है वो सोच रहा होता है कि सभी लोग यहाँ पे जूता उठाने आए हैं। उनका कसूर नहीं है कांग्रेस और आम आदमी पार्टी का, बेचारों की सोच ही है। हम पूजा करके परमात्मा में आराधना करने वाले लोग हैं, वो जूते उठाने वाले लोग हैं, तो उनको लग रहा है सभी जूते उठाने वाले लोग हैं, तो इसको सोचने दीजिए। अच्छी बात है, उनको लगता है फोटो ऑप है, क्योंकि वो बेचारे ऐसे ही करते थे। ऑफिस टेक ओवर करें और राशन कार्ड का, पोल्यूशन का, इंडस्ट्री का, बहुत सारे काम है। हमारी बहनों को सिलेंडर मुफ्त देने का, 500 रुपए में सिलेंडर देने का ये योजना भी है और इसके ऊपर भी बैठकें शुरू है आज से। तो आने वाले 2, 4, 5 दिनों में आपके पास बहुत कुछ बताने को होगा।
ਵਿਰੋਧੀਆਂ ਵੱਲੋਂ ਵੱਖ-ਵੱਖ ਮੁੱਦਿਆਂ ਤੇ ਘੇਰੇ ਜਾਣ ਤੇ ਭਾਜਪਾ ਆਗੂ ਮੋੜਵੇਂ ਜਵਾਬ ਦੇ ਰਹੇ ਨੇ। ਇਸ ਤੋਂ ਸਾਫ਼ ਹੈ ਕਿ ਆਉਂਦੇ ਦਿਨਾਂ ਵਿੱਚ ਜਦੋਂ ਵੀ ਦਿੱਲੀ ਵਿਧਾਨ ਸਭਾ ਦਾ ਇਜਲਾਸ ਹੋਵੇਗਾ, ਇਹ ਹੰਗਾਮੇਦਾਰ ਹੋਵੇਗਾ। ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।